ਨਰਿੰਦਰ ਸਿੰਘ ਬੱਲ ਪਿੰਡ ਢੱਡੇ NRI ਸਾਬਕਾ ਸਰਪੰਚ ਵੱਲੋਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਤੇ ਬੇਨਤੀ ਕਰਦਾ ਹਾਂ ਸੰਗਤਾਂ ਨੂੰ ਕਿ ਕੱਲ੍ਹ ਨੂੰ ਜ਼ਿਲ੍ਹੇ ਜ਼ਿਲ੍ਹੇ ਦੀ ਕਬੱਡੀ, ਬਹੁਤ ਉੱਚ ਕੋਟੀ ਦੇ ਪਹਿਲਵਾਨ ਜਿਹੜੇ ਅਮਰੀਕਾ, ਕੈਨੇਡਾ ਤੇ ਜਾ ਕੇ ਘੁਲਦੇ ਆ, ਉਹ ਤੁਹਾਡੇ ਲਾਗੇ ਕੱਥੂ ਨੰਗਲ ਆ ਰਹੇ ਆ। ਤੇ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਪੁੱਜ ਕੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਹਰਿਮੰਦਰ ਸਾਹਿਬ ਦੇ ਪਹਿਲੇ ਹੈੱਡ ਗ੍ਰੰਥੀ ਵੀ ਸੀ। ਤੇ ਦੂਜਾ ਉਹਨਾਂ ਦਾ ਵੇਖੋ ਕਿੱਡੀ ਵੱਡੀ ਗੱਲ ਆ ਵੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਹਨਾਂ ਦੇ ਵਰ ਨਾਲ ਆਪਣਾ ਮਤਲਬ ਪੈਦਾ ਹੋਏ ਆ। ਉਹਨਾਂ ਦਾ ਬਹੁਤ ਵੱਡਾ ਗੁਰੂ ਘਰ ਦੇ ਵਿੱਚ ਬੜਾ ਵੱਡਾ ਉੱਚਾ ਤੇ ਸੁੱਚਾ ਸਥਾਨ ਹੈ। ਆਓ, ਦੋ ਲਾਈਨਾਂ ਕਹਿ ਰਿਹਾ ਜੀ। ਤੂੰ ਮੇਰਾ ਮਾਲਕ, ਮੈਂ ਤਾਲਬ ਤੇਰਾ, ਤੂੰ ਮੇਰਾ ਮਾਲਕ, ਮੈਂ ਸੇਵਕ ਤੇਰਾ, ਤਾਂ ਹੀ ਆਣ ਡਿੱਗਿਆ ਦਰ ਤੇਰੇ। ਸਭਨਾਂ ਤੌਫੀਕਾਂ ਦਾ ਤੂੰ ਮਾਲਕ, ਬਾਬਾ ਬੁੱਢਾ ਜੀ, ਕਿਤੇ ਐਬ ਛਪਾ ਲੋ ਮੇਰੇ, ਕਿਤੇ ਐਬ ਛਪਾ ਲੋ ਮੇਰੇ। ਹੱਥ ਜੋੜ ਕੇ ਕਰਦਾ ਬੇਨਤੀ ਮੈਂ, ਪੰਥ ਖਾਲਸੇ ਦੀ ਚੜ੍ਹਦੀ ਕਲਾ ਹੋਵੇ। ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਜੀ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ, ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।